ਖਤਮ ਹੁੰਦਾ ਹੈ। ਯਾਦ ਰੱਖਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਪਿੰਜਰੇ 'ਚ ਕੈਦ ਨੇ। ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਉਹਨੇ ਭਾਈ ਮਤੀ ਦਾਸ ਨੂੰ ਪੁੱਛਿਆ ਆ ਕੇ, ਕਹਿਣ ਲੱਗੇ, ਮਿੱਤਰਾ, ਤੈਨੂੰ ਬਲੀਦਾਨ ਦੇਣਾ ਪੈਣਾ, ਤੂੰ ਆਪਣੇ ਗੁਰੂ ਨੂੰ ਕਿੰਨਾ ਕੁ ਮੰਨਦਾ, ਤੇਰਾ ਪਿਆਰ ਗੁਰੂ ਦੇ ਨਾਲ ਕਿੰਨਾ ਕੁ? ਮਤੀ ਦਾਸ ਕਹਿਣ ਲੱਗਾ, ਪਿਆਰ ਦੀ ਤਾਂ ਅਥਾਹ ਹੈ, ਇਹਦਾ ਤੂੰ ਅੰਤ ਨਹੀਂ ਪਾ ਸਕਦਾ ਕਿ ਗੁਰੂ ਨਾਲ ਪਿਆਰ ਕਿੰਨਾ ਹੈ ਔਰ ਗੁਰੂ ਕਿੰਨਾ ਸਾਨੂੰ ਪਿਆਰ ਕਰਦਾ ਹੈ, ਇਹਦਾ ਵੀ ਤੂੰ ਅੰਤ ਨਹੀਂ ਪਾ ਸਕਦਾ, ਕਿਉਂਕਿ ਸਿੱਖ ਤੇ ਗੁਰੂ ਦਾ ਰਿਸ਼ਤਾ ਹੀ ਇਹੋ ਜਿਹਾ ਬਣਾਇਆ ਹੈ।
ਆਹ ਸੱਚ ਹੈ।
ਮਤੀ ਦਾਸ ਬੈਠਾ ਸਾਹਮਣੇ, ਜਿਵੇਂ ਆਪ ਆਪਣੇ ਨਾ ਚੜੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਾਏ ਤਾਂ ਖਾਲਸੇ ਨੇ, ਇੱਟਾਂ ਹੱਡੀਆਂ ਮਿੱਝ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤਾਂ
ਆਸੇ ਨੇ, ਖਾਲਸੇ ਨੇ।
ਇਹ ਕੌਮ ਦੇ ਮਹਿਲ ਜਿਹੜੇ ਤਿਆਰ ਕੀਤੇ ਨੇ, ਇਹਨਾਂ ਵਿੱਚ ਸਾਡੇ ਗੁਰੂਆਂ ਨੇ, ਯੋਧਿਆਂ ਨੇ, ਸੂਰਮਿਆਂ ਨੇ ਆਪਣੇ ਸਰੀਰ ਦੀ ਚਰਬੀ ਪਾਈ ਹੈ, ਖੂਨ ਪਾਇਆ। ਇਹ ਫਿਰ ਜਿਹੜੀਆਂ ਕੰਧਾਂ ਤਿਆਰ ਹੋਈਆਂ ਨੇ, ਔਰੰਗਜ਼ੇਬ ਬਾਦਸ਼ਾਹ ਕਹਿ ਰਿਹਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਿ ਤੁਹਾਨੂੰ ਤਸੀਹੇ ਬੜੇ ਮਿਲਣਗੇ। ਹੁਣ ਯਾਦ ਰੱਖਿਓ, ਜਿਵੇਂ ਬੰਦਾ ਸਿੰਘ ਬਹਾਦਰ ਨੂੰ ਡੁਲਾਉਣ ਵਾਸਤੇ ਉਹਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ ਸੀ ਕਿ ਬੰਦਾ ਸਿੰਘ ਬਹਾਦਰ ਡੋਲ ਜਾਵੇ, ਧਰਮ ਛੱਡ ਦੇ, ਪਰ ਐਡਾ ਯੋਧਾ ਸੀ, ਬਾਣੀ ਦਾ ਰਸੀਆ ਸੀਗਾ, ਪੁੱਤਰ ਦਾ ਕਲੇਜਾ ਮੂੰਹ 'ਚ ਪਾ ਲਿਆ, ਧਰਮ ਨਹੀਂ ਛੱਡਿਆ, ਧਰਮ ਤੋਂ ਪਾਸੇ ਨਹੀਂ ਹੋਇਆ।
ਆਹ ਵਾਹਿਗੁਰੂ।
ਗੁਰੂ ਤੇਗ ਬਹਾਦਰ ਪਾਤਸ਼ਾਹ ਡੋਲ ਬੈਠੇ ਨੇ। ਭਾਈ ਮਤੀ ਦਾਸ ਨੂੰ ਸਾਹਮਣੇ ਲਿਆਂਦਾ ਗਿਆ, ਕਹਿਣ ਲੱਗੇ, ਮਿੱਤਰਾ, ਜੇ ਕੋਈ ਖਵਾਇਸ਼ ਏ ਤੇ ਦੱਸ ਦੇ, ਹੁਣ ਤੇਰੇ ਸਰੀਰ ਉੱਤੇ ਆਰਾ ਚੱਲੇਗਾ। ਹੁਣ ਜਿਉਂਦੇ ਬੰਦੇ ਦੇ ਸਰੀਰ ਤੇ ਆਰਾ ਚਲਾਉਣਾ ਕੋਈ ਸੌਖੀ ਗੱਲ ਥੋੜੀ ਹੈ। ਆ ਮਾੜੀ ਜਿਹੀ ਕਿਤੇ ਕਰਦ ਵਗੈਰਾ ਵੱਜ ਜਾਏ ਨਾ ਤੇ ਬੰਦਾ ਹੱਥ ਫੜ ਕੇ ਲਗਾ ਫਿਰਦਾ, ਦਰਦ ਬੜਾ ਹੁੰਦਾ। ਤੇ ਆਰਾ ਚੱਲਣਾ ਸੀ ਸੈਂਟਰ ਦੇ ਵਿੱਚੋਂ ਸਰੀਰ ਦੇ, ਤੇ ਸਰੀਰ ਦੇ ਦੋ ਫੱਟ ਹੋਣੇ ਸੀਗੇ। ਤੇ ਉਹ ਕਹਿਣ ਲੱਗਾ ਜਲਾਦ, ਕਹਿੰਦੇ ਕੁਝ ਕਰਨਾ ਚਾਹਣਾ? ਤੇ ਮਤੀ ਦਾਸ ਕਹਿਣ ਲੱਗਾ, ਮੇਰੀਆਂ ਦੋ ਮੰਗਾਂ ਨੇ। ਕਹਿੰਦੇ ਕਿਹੜੀਆਂ? ਕਹਿੰਦੇ ਜਦ ਪਵਾਂ ਸ਼ਹੀਦੀ ਖਾਸ਼ ਮੇਰੀ, ਖਵਾਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਵੱਲ ਹੋਵੇ।
ਕਹਿੰਦੇ ਪਹਿਲੀ ਮੇਰੀ ਮੰਗ ਏ ਵੀ ਜਦੋਂ ਆਰਾ ਚੱਲੇ ਨਾ ਤੇ ਮੇਰਾ ਮੁਖ ਮੇਰੇ ਗੁਰੂ ਵੱਲ ਹੋਣਾ ਚਾਹੀਦਾ। ਤੇ ਕਹਿੰਦੇ ਦੂਸਰੀ, ਕਹਿੰਦੇ ਮਿੱਤਰਾ, ਮੈਂ ਕਹਿੰਦਾ ਵੀ ਤੂੰ ਆਰਾ ਤਿੱਖਾ ਕਰ ਲੈ, ਸਾਣ ਲਾ ਕੇ, ਰੇਤੀ ਲਾ ਕੇ, ਤੇ ਮੈਂ ਆਪਣੇ ਮਨ ਨੂੰ ਤਿੱਖਾ ਕਰਨਾ ਰੱਬ ਦੀ ਬਾਣੀ ਦੇ ਨਾਲ। ਮਤੀ ਦਾਸ ਨੇ ਬਾਣੀ ਸ਼ੁਰੂ ਕੀਤੀ ਜਪਜੀ ਸਾਹਿਬ ਦੀ। ਸਾਧ ਸੰਗਤ, ਸਾਣ ਤੇ ਲਾਇਆ ਆਰਾ, ਦੰਦੇ ਤਿੱਖੇ ਕੀਤੇ, ਚਲਾਇਆ ਸੀਸ ਉੱਤੇ, ਦੋਵਾਂ ਨੇ ਫੜ ਕੇ ਸਰੀਰ ਨੂੰ ਰਗੜਿਆ, ਚੀਰਦਾ ਹੋਇਆ ਆਰਾ ਦੋ ਫੜ ਸਰੀਰ ਦੇ ਕਰ ਗਿਆ, ਵਿੱਚੋਂ ਜਪਜੀ ਸਾਹਿਬ ਦੀ ਬਾਣੀ ਚੱਲ ਰਹੀ ਹੈ ਸਰੀਰ ਦੇ ਵਿੱਚੋਂ।
ਆਹ ਵਾਹਿਗੁਰੂ।
ਸਾਹਮਣੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬਾਂ ਦੇ, ਪਾਤਸ਼ਾਹ ਅਡੋਲ ਰਹੇ। ਫਿਰ ਭਾਈ।